ਦੇਖਿਓ, ਸੂਟ ਆ ਦੀਦੀ ਵਾਸਤੇ ਲੈ ਕੇ ਆਈ ਹਾਂ ਮੈਂ, ਸੋਹਣਾ।
ਜੇ ਤੂੰ ਲੈ ਕੇ ਆਈ ਆਂ, ਸੋਹਣਾ ਹੀ ਹੋਊਗਾ। ਜਦ ਦੇ ਆ ਜਾ ਕੇ, ਮੈਨੂੰ ਤਾਂ ਮਿਲ ਗਈ ਹੋ ਜਾਂਦੀ ਹੋਈ।
ਤੁਹਾਨੂੰ ਮਿਲ ਵੀ ਗਈ?
ਹੋਰ।
ਹਾਏ, ਮੈਨੂੰ ਪਤਾ ਨਹੀਂ ਕਿਉਂ ਨਹੀਂ ਮਿਲ ਕੇ ਗਈ। ਚੱਲ ਕਿਤੇ ਲੰਘ ਵੀ ਨਾ ਜਾਵੇ ਤੇ ਆਵਾਂ।
ਜਾ ਫੜਾਇਆ ਜਾ ਕੇ। ਕੀ ਗੱਲ ਹੋ ਗਈ, ਮੁੜੇ ਸੂਟ ਵੀ ਮੋੜ ਲਈ, ਚਲੀ ਗਈ ਦੀਦੀ?
ਦੀਦੀ ਚਲੀ ਗਈ, ਮੈਨੂੰ ਮਿਲ ਕੇ ਵੀ ਨਹੀਂ ਗਈ ਹੈਗੀ। ਮੈਂ ਦੇਣ ਲੱਗੀ ਸੂਟ ਮੰਮੀ ਨੂੰ, ਮੈਂ ਕਿਹਾ ਮੈਂ ਚੱਲ ਦੀਦੀ ਜੋਗਾ ਸੂਟ ਮੈਂ ਲੈ ਕੇ ਆਈ ਹਾਂ ਵੀ ਤੁਸੀਂ ਦੇ ਦਿਓ ਅਗਲੀ ਵਾਰ। ਕਹਿੰਦੀ ਕੋਈ ਲੋੜ ਨਹੀਂ, ਹਜੇ ਮੈਂ ਜਿਉਂਦੀ ਹਾਂ। ਫਿਰ ਮੰਮੀ ਕਿਤੇ ਸਾਰੀ ਉਮਰ ਦੇਈ ਜਾਊਗੀ।
ਚੱਲ ਤੂੰ ਗੁੱਸਾ ਨਾ ਕਰ, ਕੀ ਕਰੀ ਕਹਿ ਸਕਦੇ ਹਾਂ, ਸਿਆਣੇ ਦੀ ਮੱਤ ਇਹੀ ਜਿਹੀ ਹੁੰਦੀ ਹੈ।
ਗੁੱਸੇ ਵਾਲੀ ਗੱਲ ਨਹੀਂ, ਪਤਾ ਕਈ ਅਹ, ਪਰਿਵਾਰਾਂ 'ਚ ਕੀ ਹੁੰਦਾ ਏ, ਨਣਦ ਭਰਜਾਈ 'ਚ ਪਿਆਰ ਤਾਂ ਬਥੇਰਾ ਹੁੰਦਾ, ਮਾਵਾਂ ਹੀ ਨਹੀਂ ਪੈਣ ਦਿੰਦੀਆਂ ਵੀ ਬਸ ਅਸੀਂ ਉਹ ਸਾਡੀ ਧੀ ਦਾ ਕਰਨਾ। ਮਾਵਾਂ ਸਾਰੀ ਉਮਰ ਤੇ ਨਹੀਂ ਬੈਠੇ ਰਹਿੰਦੀਆਂ। ਸਗੋਂ ਮਾਵਾਂ ਨੂੰ ਤਾਂ ਇਹ ਹੋਣਾ ਚਾਹੀਦਾ ਵੀ ਆਪਣੇ ਜਿਉਂਦੇ ਜੀ ਨਣਦ ਭਰਜਾਈ 'ਚ ਪੂਰਾ ਪਿਆਰ ਬਣਾ ਕੇ ਜਾਣ, ਵੀ ਸਾਰੀ ਉਮਰ ਦੇ ਭਰਜਾਈਆਂ ਪੇਕੇ ਹੁੰਦੀਆਂ ਨੇ।
ਮੈਂ ਕਹਿੰਦਾ ਕਲੇਸ਼ ਦਾ ਕਾਰਨ ਵੀ ਕੁਛ ਇਹੀ ਤਾਂ ਹੀ ਬਣਦੇ ਨੇ।
ਹੁਣ ਦੇਖੋ, ਇਸ ਵਾਰੀ ਮੈਂ ਆਪਣੇ ਮਨ ਤੋਂ ਸੂਟ ਲੈ ਕੇ ਆਈ, ਮੇਰਾ ਮਨ ਨਹੀਂ ਦੁਖਿਆ ਹੈਗਾ।
ਗਲਤ ਗੱਲ ਆ, ਮਿਲ ਕੇ ਵੀ ਜਾਣਾ ਚਾਹੀਦਾ ਤਾ, ਚਾਹੇ ਸੂਟ ਨਾ ਵੀ ਲੈ ਕੇ ਜਾਂਦੀ, ਮਿਲ ਕੇ ਤਾਂ ਜਾਂਦੀ। ਚੱਲ ਕੋਈ ਨਾ, ਤੂੰ ਸਾਈਡ ਨਾ ਹੋ, ਕੋਈ ਗੱਲ ਨਹੀਂ, ਰੱਖ ਦੇ ਅੰਦਰ।